ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਕਹਿਣਾ ਏ ਕਿੱਦਾਂ ਤੂੰ ਜੀਣਾ ਏ, ਮੇਰੇ ਤੋਂ ਵੱਖ ਹੋ ਕੇ ਘੁੱਟ ਸਬਰ ਦਾ ਪੀਣਾ ਏ। ਮੁਸੀਬਤਾਂ ਦੇ ਪਿੱਛੇ ਚੱਲ ਕੇ, ਹੰਝੂਆਂ ਨੂੰ ਜ਼ੋਰ ਦੀ ਫੜ ਕੇ, ਦੁੱਖਾਂ ਦੀ ਚਾਦਰ ਸੀਨਾ ਏ। ਮੈਂ ਕਹਿਣਾ ਏ ਕਿੱਦਾਂ ਤੂੰ ਜੀਣਾ ਏ। ਜਦੋਂ ਆਪਾਂ ਬਚਪਨ 'ਚ ਸੀ ਤੇ ਆਪਾਂ ਅਕਸਰ ਹੀ ਸੋਚਦੇ ਸਾਂ ਕਿ ਜਿਉਂ-ਜਿਉਂ ਜ਼ਿੰਦਗੀ ਅੱਗੇ ਵੱਲ ਵਧੂਗੀ, ਜ਼ਿੰਦਗੀ 'ਚ ਆਨੰਦ ਵੱਧਦਾ ਜਾਊਗਾ। ਪਰ ਅਸਲ ਦੇ ਵਿੱਚ ਇਹਦੇ ਤੋਂ ਉਲਟ ਹੋ ਰਿਹਾ ਆ। ਜਿਉਂ-ਜਿਉਂ ਜ਼ਿੰਦਗੀ ਆਪਣੀ ਅੱਗੇ ਵੱਲ ਵੱਧਦੀ ਆ, ਜ਼ਿੰਦਗੀ 'ਚ ਦੁੱਖ ਤਕਲੀਫਾਂ ਵੱਧਦੀਆਂ ਜਾਂਦੀਆਂ ਨੇ। ਤੇ ਇੱਦਾਂ ਹੀ ਇੱਕ ਦਿਨ ਆਪਾਂ ਜ਼ਿੰਦਗੀ ਨੂੰ ਹੰਢਾਉਂਦੇ ਹੰਢਾਉਂਦੇ ਇਹਨਾਂ ਦੁੱਖ ਤਕਲੀਫਾਂ ਨੂੰ ਆਪਣਾ ਸਾਥੀ ਮੰਨ ਲੈਂਦੇ ਹਾਂ ਤੇ ਇਹੋ ਹੀ ਜ਼ਿੰਦਗੀ ਨੂੰ ਆਪਾਂ ਮੰਨ ਲੈਂਦੇ ਹਾਂ ਕਿ ਜ਼ਿੰਦਗੀ ਇਹੋ ਹੀ ਆ, ਤੇ ਇੱਦਾਂ ਹੀ ਇੱਕ ਦਿਨ ਆਪਾਂ ਹੌਲੀ ਹੌਲੀ ਮਰ ਜਾਂਦੇ ਹਾਂ। ਇਸ ਬਾਰੇ ਆਪਾਂ ਨੂੰ ਇਕੱਲਿਆਂ ਬਹਿ ਕੇ ਆਪਣੇ ਆਪ ਨਾਲ ਸੋਚ ਵਿਚਾਰ ਨੂੰ ਪਰੇ ਛੱਡ ਕੇ ਮਹਿਸੂਸ ਕਰਨ ਦੀ ਲੋੜ ਆ ਕਿ ਜੋ ਆਨੰਦ ਬਚਪਨ 'ਚ ਸੀ, ਸਮੇਂ ਦੇ ਨਾਲ ਉਹ ਵਧਣਾ ਚਾਹੀਦਾ ਆ, ਪਰ ਉਹ ਘੱਟ ਕਿਉਂ ਰਿਹਾ ਆ? ਮੈਂ ਕਿੱਥੇ ਗਲਤੀ ਕਰ ਰਿਹਾ ਹਾਂ? ਜ਼ਿੰਦਗੀ ਨੇ ਸਾਨੂੰ ਕਿੰਨਾ ਕੁਝ ਦਿੱਤਾ ਆ। ਸਾਡੇ ਸਾਹ ਚੱਲ ਰਹੇ ਨੇ, ਪਰ ਆਪਾਂ ਆਪਣੇ ਸਾਹਾਂ ਨੂੰ ਮਹਿਸੂਸ ਨਹੀਂ ਕਰਦੇ। ਹਰ ਪਲ ਤਾਜ਼ਾ ਹਵਾ ਆਪਣੇ ਅੰਦਰ ਜਾਂਦੀ ਆ ਤੇ ਬਾਹਰ ਨਿਕਲਦੀ ਆ, ਪਰ ਆਪਾਂ ਇਹਨੂੰ ਮਹਿਸੂਸ ਨਹੀਂ ਕਰ ਪਾਉਂਦੇ। ਆਪਾਂ ਨੂੰ ਹੱਥ ਦਿੱਤੇ ਨੇ, ਆਪਾਂ ਕੋਈ ਵੀ ਚੀਜ਼ ਚੁੱਕ ਲੈਂਦੇ ਹਾਂ। ਆਪਣੇ ਕੋਲ ਅੱਖਾਂ ਨੇ, ਆਪਾਂ ਕੁਝ ਵੀ ਵੇਖ ਸਕਦੇ ਹਾਂ। ਆਪਣੇ ਕੋਲ ਕੰਨ ਨੇ, ਆਪਾਂ ਕਿੰਨਾ ਕੁਝ ਸੁਣ ਸਕਦੇ ਹਾਂ, ਕਿੰਨੀਆਂ ਮਿੱਠੀਆਂ ਆਵਾਜ਼ਾਂ ਆਪਾਂ ਸੁਣ ਸਕਦੇ ਹਾਂ। ਅੱਖਾਂ ਦੇ ਰਾਹੀਂ ਕਿੰਨੇ ਸੋਹਣੇ ਸੋਹਣੇ ਦ੍ਰਿਸ਼ ਆਪਾਂ ਵੇਖ ਸਕਦੇ ਹਾਂ। ਨੱਕ ਦੇ ਰਾਹੀਂ ਕਿੰਨੀਆਂ ਸੋਹਣੀਆਂ ਸੋਹਣੀਆਂ ਖੁਸ਼ਬੂਆਂ ਆਪਾਂ ਨੂੰ ਸੁੰਘਣ ਨੂੰ ਮਿਲਦੀਆਂ ਨੇ। ਕਿੰਨੇ ਹੀ ਫੁੱਲ ਬਾਗਾਂ 'ਚ ਆਪਣੀਆਂ ਮਹਿਕਾਂ ਨੂੰ ਬਖੇਰਦੇ ਨੇ ਤੇ ਆਪਾਂ ਉਹਨਾਂ ਨੂੰ ਮਹਿਸੂਸ ਕਰ ਸਕਦੇ ਹਾਂ, ਪਰ ਆਪਾਂ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ ਦਿੰਦੇ। ਆਪਣਾ ਧਿਆਨ ਨਫ਼ਰਤ ਵੱਲ ਜ਼ਿਆਦਾ ਆ ਤੇ ਪ੍ਰੇਮ ਵੱਲ ਘੱਟ ਆ।
ਜ਼ਿੰਦਗੀ ਸਾਨੂੰ ਰੋਜ਼ ਹੀ ਕਿੰਨੇ ਮੌਕੇ ਦਿੰਦੀ ਆ ਆਨੰਦ 'ਚ ਆਉਣ ਦੇ। ਜ਼ਿੰਦਗੀ ਸਾਨੂੰ ਰੋਜ਼ ਹੀ ਕਹਿੰਦੀ ਆ ਕਿ ਤੂੰ ਮੈਨੂੰ ਵੇਖ, ਦੇਖ ਮੈਂ ਕਿੰਨੀ ਖੂਬਸੂਰਤ ਹਾਂ। ਪਰ ਆਪਾਂ ਉਹਦੇ ਵੱਲ ਅੱਖ ਹੀ ਨਹੀਂ ਚੁੱਕਦੇ, ਆਪਾਂ ਉਹਦੇ ਵੱਲ ਪਿੱਠ ਕਰਕੇ ਖਲੋਤੇ ਰਹਿੰਦੇ ਹਾਂ। ਤੇ ਫਿਰ ਆਪਾਂ ਉਮੀਦ ਕਰਦੇ ਹਾਂ ਕਿ ਸਾਡੀ ਜ਼ਿੰਦਗੀ 'ਚ ਸੁੱਖ ਕਿਉਂ ਨਹੀਂ ਹੈਗਾ। ਜ਼ਿੰਦਗੀ ਹਰ ਪਲ ਹੀ ਰਸ ਨਾਲ ਭਰੀ ਹੋਈ ਹੈ, ਪਰ ਅਸੀਂ ਉਸ ਰਸ ਨੂੰ ਮਹਿਸੂਸ ਹੀ ਨਹੀਂ ਕਰਨਾ ਚਾਹੁੰਦੇ, ਉਸ ਖੂਬਸੂਰਤੀ ਨੂੰ ਅਸੀਂ ਵੇਖਣਾ ਹੀ ਨਹੀਂ ਚਾਹੁੰਦੇ। ਸੋ ਆਓ ਆਪਾਂ ਆਪਣੇ ਸਾਰੇ ਗਿਲੇ ਸ਼ਿਕਵੇ ਛੱਡ ਕੇ ਇਸ ਜ਼ਿੰਦਗੀ ਦਾ ਧੰਨਵਾਦ ਕਰੀਏ ਕਿ ਜਿਹਨੇ ਸਾਨੂੰ ਇੰਨਾ ਕੁਝ ਦਿੱਤਾ ਆ। ਜੇ ਆਪਾਂ ਹੁਣ ਨਹੀਂ ਸ਼ੁਕਰਾਨਾ ਕਰਨਾ ਇਸ ਜ਼ਿੰਦਗੀ ਦਾ, ਤੇ ਆਪਾਂ ਸ਼ੁਕਰਾਨਾ ਕਰਨਾ ਕਦੋਂ ਹੈ? ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।